ਤੇ ਪਹਿਲੀ ਵਾਰ ਅਸੀਂ ਦੋ ਹਜ਼ਾਰ ਦੋ ਦੇ ਵਿੱਚ ਅਸੀਂ ਆਪਣੀ ਡਿਊਟੀ ਜਿਹੜੀ ਆ ਜੁਆਇਨ ਕਰ ਲਈ, ਵਧੀਆ ਰਿਹਾ।
ਠੀਕ। ਸੋ ਕਾਫੀ ਲੰਬੇ ਸਮੇਂ ਤੋਂ ਤੁਸੀਂ ਜਿਵੇਂ ਦੱਸ ਰਹੇ ਹੋ, ਦੋ ਹਜ਼ਾਰ ਦੋ ਤੋਂ ਜੇ ਆਪਾਂ ਮੰਨ ਕੇ ਚੱਲੀਏ ਤੇ ਦੋ ਹਜ਼ਾਰ ਪੱਚੀ ਚੱਲ ਰਿਹਾ, ਤੇਈ ਸਾਲ ਤੁਹਾਨੂੰ ਸਿੱਖੀ ਦੇ ਪ੍ਰਚਾਰ ਕਰਦਿਆਂ ਨੂੰ ਜਿਹੜਾ ਉਹ ਸਮਾਂ ਹੋ ਚੁੱਕਾ ਹੈ। ਪਿਛਲੇ ਦਿਨੀ ਤੁਸੀਂ ਪ੍ਰਦੇਸ਼ ਵੀ ਜਾ ਕੇ ਆਏ ਹੋ। ਸੋ ਤੁਹਾਡਾ ਨਿੱਜੀ ਜਿਹੜਾ ਇੱਕ ਐਕਸਪੀਰੀਅੰਸ ਉਹ ਕਿੱਦਾਂ ਦਾ? ਕਿਉਂਕਿ ਅੱਜ ਅਸੀਂ ਜਦੋਂ ਪ੍ਰਬੰਧਕੀ ਢਾਂਚਾ ਵੇਖਦੇ ਹਾਂ ਤੇ ਬਾਹਰ ਦਾ ਵੀ ਤੁਸੀਂ ਸਾਰਾ ਪ੍ਰਬੰਧਕੀ ਢਾਂਚਾ ਜਾਂ ਉੱਥੋਂ ਦੇ ਗੁਰੂ ਪ੍ਰਤੀ ਸਿੱਖਾਂ ਦਾ ਕਿਵੇਂ ਦਾ ਇੱਕ ਵਤੀਰਾ ਹੈ, ਤੇ ਇੱਧਰ ਜਦੋਂ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਜਿਹੜਾ ਪ੍ਰਬੰਧਕੀ ਢਾਂਚਾ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਇੱਕ ਪ੍ਰਚਾਰਕ ਨੂੰ ਜਾਂ ਕਿਸੇ ਵੀ ਧਾਰਮਿਕ ਫੀਲਡ ਦੇ ਵਿੱਚ ਵਿਚਰਦੇ ਹੋਏ ਇੱਕ ਸਿੱਖ ਪ੍ਰਚਾਰਕ ਨੂੰ ਕਰਨਾ ਪੈਂਦਾ?
ਸਭ ਤੋਂ ਵੱਡੀ ਗੱਲ ਇਹ ਆ ਕਿ ਸਿੱਖ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਮੀਡੀਆ ਰਾਹੀਂ ਤੇ ਬਹੁਤ ਹੈ, ਪਰ ਇਹ ਸਮੇਂ ਦਾ ਇੱਕ ਇਹਦਾ ਇਹੋ ਜਿਹਾ ਵਿਧਾਨ ਹੈ ਕਿ ਬੜੀ ਹਉਮੈ ਦੀ ਇੱਕ ਲੜਾਈ ਆ।
ਹਾਂਜੀ।
ਗੁਰਦੁਆਰੇ ਦੇ ਜਿਹੜੇ ਪ੍ਰਬੰਧਕੀ ਜਿਹੜਾ ਢਾਂਚਾ ਆ
ਜੀ,
ਉਹਦੇ ਵਿੱਚ ਬੜੇ ਜਾਂ ਤਾਂ ਬਹੁਤ ਸ਼ਰਧਾਵਾਨ ਲੋਕ ਆ ਜਾਂਦੇ ਆ,
ਠੀਕ ਹੈ।
ਤੇ ਜਾਂ ਉੱਥੇ ਬਹੁਤ ਜ਼ਿਆਦਾ ਅਮੀਰ ਲੋਕ ਆ ਜਾਂਦੇ ਆ, ਤੇ ਜਾਂ ਜਿਨ੍ਹਾਂ ਨੇ ਗੁਰਦੁਆਰਾ ਜਿਹੜਾ ਬਣਵਾਇਆ ਹੁੰਦਾ ਉਹ ਲੋਕ ਆ ਜਾਂਦੇ ਆ, ਜਿਨ੍ਹਾਂ ਨੇ ਗੁਰਦੁਆਰੇ ਵਿੱਚ ਸਭ ਤੋਂ ਵੱਧ ਪੈਸਾ ਦਿੱਤਾ ਹੁੰਦਾ ਆ।
ਜੀ। ਜੀ। ਠੀਕ।
ਬਹੁਤ ਘੱਟ ਗੁਰਦੁਆਰਿਆਂ ਦੇ ਵਿੱਚ ਅਜਿਹੇ ਬੰਦੇ ਆਉਂਦੇ ਆ ਕਿ ਜਿਨ੍ਹਾਂ ਨੂੰ ਗੁਰਮਤਿ ਦੀ ਸਹੀ ਸੋਚੀ ਹੋਵੇ, ਪ੍ਰਚਾਰਕਾਂ ਪ੍ਰਤੀ ਹਮਦਰਦੀ ਹੋਵੇ, ਸੰਗਤ ਨੂੰ ਕਿਵੇਂ ਜੋੜਨਾ ਆ ਇਸ ਪ੍ਰਤੀ ਉਹਨਾਂ ਦਾ ਵਿਚਾਰ।
ਜੀ। ਹਾਂਜੀ।
ਬਹੁਤੀ ਜ਼ਿਆਦਾ ਇੱਥੇ ਆਪਸੀ ਜਿਹੜੀ ਲੜਾਈ, ਪੈਸੇ ਗਿਣਨ ਦੀ ਲੜਾਈ, ਗੋਲਕਾਂ ਦੀ ਲੜਾਈ, ਕਈ ਇਹੋ ਜਿਹੇ ਜਿਹੜੇ ਕਿ ਚੰਗੇ ਪ੍ਰਬੰਧਕ ਵੀ ਮਿਲਦੇ ਆ ਪਰ ਉਹ ਬਹੁਤ ਘੱਟ ਆ।
ਜੀ।
ਜਦੋਂ ਤੱਕ ਸਾਡੇ ਪ੍ਰਬੰਧਕੀ ਢਾਂਚਾ ਵਧੀਆ ਨਹੀਂ ਹੋ ਜਾਂਦਾ, ਉਹਨਾਂ ਨੂੰ ਗੁਰਮਤਿ ਦੀ ਸਹੀ ਜਾਣਕਾਰੀ ਹੋਣੀ ਚਾਹੀਦੀ, ਜਿਵੇਂ ਗੁਰਮਤਿ ਮਾਰਤੰਡ, ਕਈ ਚੀਜ਼ਾਂ ਉਹਨਾਂ ਨੂੰ ਪੜ੍ਹਨੀਆਂ ਚਾਹੀਦੀਆਂ ਆ, ਖੁਦ ਜਿਹਨਾਂ ਨੂੰ ਪਤਾ ਲੱਗੇ ਵੀ ਸਿੱਖ ਧਰਮ ਦੀ ਨੈਤਿਕਤਾ ਕੀ ਆ, ਪ੍ਰਚਾਰਕਾਂ ਨਾਲ ਕਿਵੇਂ ਵਿਵਹਾਰ ਕਰਨਾ, ਉਹਨਾਂ ਕੋਲ ਕਿਵੇਂ ਕਾਰਜ ਲੈਣਾ ਆ।
ਜੀ।
ਹੁਣ ਇਕੱਲਾ ਪ੍ਰਚਾਰਕ ਵੀ ਕੁਝ ਨਹੀਂ ਕਰ ਸਕਦਾ ਤੇ ਇਕੱਲੇ ਪ੍ਰਬੰਧਕ ਵੀ ਕੁਝ ਨਹੀਂ ਕਰ ਸਕਦੇ।
ਹਾਂਜੀ। ਬਿਲਕੁਲ।
ਜੇ ਪ੍ਰਬੰਧਕੀ ਢਾਂਚੇ ਨੂੰ ਚੰਗੇ ਪ੍ਰਚਾਰਕ ਹੀ ਨਾ ਮਿਲਣ ਤੇ ਉਹ ਪ੍ਰਚਾਰ ਕਿਵੇਂ ਕਰ ਸਕਦੇ ਆ?
ਜੀ।
ਤੇ ਜੇ ਪ੍ਰਬੰਧਕੀ ਢਾਂਚਾ ਸਹੀ ਨਾ ਹੋਵੇ ਤੇ ਸਹੀ ਪ੍ਰਚਾਰਕ ਦੀ ਵੀ ਚੋਣ ਨਹੀਂ ਹੋ ਸਕਦੀ।
ਜੀ। ਜੀ।
ਤੇ ਮੈਂ ਮੰਨਦਾ ਕਿ ਕੁਝ ਪ੍ਰਚਾਰਕਾਂ ਵਿੱਚ ਵੀ ਪ੍ਰਚਾਰਕ ਵੀ ਕਈ ਟਾਈਪ ਦੇ ਆ, ਜਿਸ ਕਾਰਨ ਸਾਡੀ ਵਿੱਚ ਯੂਨੀਫਾਰਮਿਟੀ ਜਿਹੜਾ ਏਕਤਾ ਨਹੀਂ ਆ ਰਹੀ ਪ੍ਰਚਾਰ ਪ੍ਰਸਾਰ ਦੇ ਵਿੱਚ।
ਬਿਲਕੁਲ।
ਹਾਂ,
ਉਹਦਾ ਕਾਰਨ ਕੀ ਮੰਨਦੇ ਤੁਸੀਂ ਕਿ ਅੱਜ ਪ੍ਰਚਾਰਕ ਬਿਲਕੁਲ, ਇੱਕ ਤਾਂ ਅਸੀਂ ਵੇਖਦੇ ਹਾਂ ਕਿ ਸਾਡੇ ਸਟੇਜਾਂ ਤੋਂ ਅਧਿਆਤਮਿਕਤਾ ਬਹੁਤ ਦੂਰ ਹੁੰਦੀ ਜਾ ਰਹੀ ਹੈ, ਤੇ ਦੂਸਰੀ ਗੱਲ ਇੱਕ ਵਿਸ਼ੇ ਨੂੰ ਲੈ ਕੇ ਇੱਕ ਪ੍ਰਚਾਰਕ ਦੇ ਕੋਈ ਹੋਰ ਆਪਣੇ ਜਿਵੇਂ ਕਹਿ ਲਓ ਕਿ ਮਾਪਦੰਡ ਹੁੰਦੇ ਆ, ਦੂਸਰੇ ਦੇ ਆਪਣੇ ਹੁੰਦੇ ਆ।
ਵੱਡੀ ਗੱਲ ਇਹ ਆ ਕਿ ਜਿਹੜਾ ਪ੍ਰਚਾਰਕ ਹੈ ਉਹ ਕਿਸੇ ਚੰਗੇ ਸੰਸਥਾ ਦਾ ਪੜ੍ਹਿਆ ਹੋਣਾ ਚਾਹੀਦਾ ਆ ਅਤੇ ਉਸਦੀ ਐਜੂਕੇਸ਼ਨ ਜਿਹੜੀ ਆ ਨਾ ਉਹ ਵਧੀਆ ਹੋਣੀ ਚਾਹੀਦੀ ਹੈ, ਘੱਟ ਤੋਂ ਘੱਟ ਉਸਦੀ ਬੀ ਏ ਐਜੂਕੇਸ਼ਨ ਹੋਣੀ ਚਾਹੀਦੀ ਆ। ਹੁੰਦਾ ਇਹ ਕੀ ਪਿਆ ਵੀ ਮਿਸ਼ਨਰੀ ਕਾਲਜਾਂ ਵਿੱਚ ਵੀ ਬਹੁਤੇ ਬੱਚੇ ਇਸ ਤਰ੍ਹਾਂ ਦੇ ਹੁੰਦੇ, ਕਿਉਂਕਿ ਮੈਂ ਮਿਸ਼ਨਰੀ ਕਾਲਜ ਵੀ ਪੜ੍ਹਾਇਆ।
ਜੀ।
ਤੁਸੀਂ ਜਾਣਦੇ ਹੋ ਡੇਰਾ ਬਾਬਾ ਨਾਨਕ ਮੈਂ ਕੋਈ ਚਾਰ ਹਾਂ ਸਾਢੇ ਚਾਰ ਸਾਲ ਪੜ੍ਹਾ ਕੇ ਆਇਆ।
ਠੀਕ ਹੈ।
ਜਿਹੜਾ ਬੱਚਾ ਕਿਸੇ ਕੰਮ ਦੇ ਵਿੱਚ ਕਾਮਯਾਬ ਨਹੀਂ ਹੁੰਦਾ, ਬਹੁਤੇ ਲੋਕ ਕਹਿੰਦੇ ਇਹਨੂੰ ਮਿਸ਼ਨਰੀ ਲਾਈਨ 'ਚ ਪਾ ਦਿਓ।
ਠੀਕ।
ਜਦੋਂ ਕਿ ਸਭ ਤੋਂ ਟੈਕਨੀਕਲ ਅਤੇ ਟਿਪੀਕਲ ਲਾਈਨ ਹੈ, ਇਸ ਦੇ ਵਿੱਚ ਕਿਸੇ ਬੰਦੇ ਦਾ ਸੁਧਾਰ ਕਰਨਾ, ਕਿਸੇ ਇਨਸਾਨ ਦੇ ਨਾਲ ਕਿਵੇਂ ਕਮਿਊਨੀਕੇਟ ਕਰਨਾ, ਸਾਈਕੋਲੋਜੀਕਲੀ ਉਹਨੂੰ ਕਿਵੇਂ ਮੋਟੀਵੇਟ ਕਰਨਾ, ਇਹ ਸਾਰੀਆਂ ਆਪਣੀਆਂ ਕੌਮ ਦੀਆਂ ਚਿੰਤਾਵਾਂ। ਪਰ ਹੁਣ ਜਿਹੜਾ ਬੰਦਾ ਆ ਹੀ ਪੈਸੇ ਅਤੇ ਲੋਭ ਦੇ ਲਾਲਚ ਵਿੱਚ ਰਿਹਾ ਆ
ਜੀ।
ਵੀ ਕਿੰਨੇ ਕੁ ਪੈਸੇ ਕਮਾਏ ਜਾਣਗੇ, ਕਿਵੇਂ ਕਿੱਦਾਂ ਕੰਮ ਹੋਵੇਗਾ, ਅਸੀਂ ਕਿੰਨੇ ਕੁ ਆਉਣ ਵਾਲੇ ਸਮੇਂ 'ਚ ਕਮਾ ਲਵਾਂਗੇ।
ਜੀ। ਜੀ।
ਜਦੋਂ ਤੁਹਾਡਾ ਕਮਰਸ਼ੀਅਲ ਬੇਸ ਹੋਵੇਗਾ ਤਾਂ ਉਹ ਪ੍ਰਚਾਰਕ ਵੀ ਐਡਾ ਵਧੀਆ ਨਹੀਂ ਹੋਵੇਗਾ।
ਜੀ।
ਸਗੋਂ ਸਭ ਤੋਂ ਸਿਆਣੇ ਪ੍ਰਚਾਰਕ ਜਿਹੜੇ ਰੈਗੂਲਰ ਪੜ੍ਹੇ ਹੋਣ ਤੇ ਉਹ ਇਸ 'ਚ ਆਉਣੇ ਚਾਹੀਦੇ ਆ ਕਿ ਪ੍ਰਚਾਰਕ ਲਾਈਨ ਦੇ ਵਿੱਚ ਜਿਹੜਾ ਇਨਸਾਨ ਹੈ
ਹਾਂਜੀ। ਠੀਕ। ਹਾਂਜੀ।
ਉਹਨੂੰ ਕੀ ਮਤਲਬ ਵੀ ਸਮੱਸਿਆਵਾਂ ਤੇ ਜਿਹੜੀਆਂ ਆਉਂਦੀਆਂ ਉਹਨੂੰ ਕੰਮ ਕਿਵੇਂ ਕਰਨਾ ਚਾਹੀਦਾ,
ਬਿਲਕੁਲ।
ਕੰਮ ਕਿਵੇਂ ਕਰਨਾ ਚਾਹੀਦਾ ਹੈ। ਪ੍ਰਚਾਰਕ ਲਾਈਨ ਦੇ ਵਿੱਚ ਜਿਹੜਾ ਕੰਮ ਕਰਨ ਦਾ ਤਰੀਕਾ ਇਹ ਆ ਕਿ ਘਰ ਦੇ ਵਿੱਚ ਸਾਨੂੰ ਚੰਗੀ ਤਰ੍ਹਾਂ ਪੜ੍ਹਾਈ ਕਰਨੀ ਚਾਹੀਦੀ ਹੈ, ਜਿਸ ਵਿਸ਼ੇ 'ਤੇ ਅਸੀਂ ਜਾ ਰਹੇ ਹਾਂ ਉਸ ਵਿਸ਼ੇ 'ਤੇ ਚੰਗਾ ਚੰਗਾ ਸਾਡਾ ਅਧਿਐਨ ਹੋਵੇ, ਉੱਥੇ ਲੋਕ ਸੁਣਨ ਵਾਸਤੇ ਵੀ ਸਾਡੇ ਤਿਆਰ ਹੋਣ ਅਤੇ ਫਿਰ ਜਾ ਕੇ ਇਸ ਤਰ੍ਹਾਂ ਚੰਗਾ ਜਿਹੜਾ ਕੌਮ ਨੂੰ ਜਿਹੜੀ ਆ ਚੰਗੀ ਸੇਧ ਮਿਲ ਸਕਦੀ ਆ।
ਹਾਂਜੀ। ਜੀ। ਜੀ।
ਜੇ ਆਪ ਹੀ ਨਾ ਪ੍ਰਚਾਰਕ ਤਿਆਰ ਹੋ ਕੇ ਪ੍ਰਪੇਅਰ ਹੋ ਕੇ ਜਾਏਗਾ, ਰਸਤੇ ਵਿੱਚ ਉੱਠ ਕੇ ਚਲੇ ਜਾਏ ਕਿਸੇ ਵਿਸ਼ੇ 'ਤੇ, ਤਾਂ ਉਹ ਗੱਲ ਨਹੀਂ ਕਰ ਸਕੇਗਾ।
ਠੀਕ।